ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਤਉ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਪ੍ਰਭ ਕਿਰਪਾ ਤੇ ਬੰਧਨ ਛੂਟੈ, ਤਉ ਕਿਰਪਾ ਤੇ ਹਉਮੈ ਤੁਟੈ। ਤੁਮ ਲਾਵੋ ਤਉ ਲਾਗੈ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਰਹਾਉ। ਤੁਧ ਭਾਵੇ ਤਾਂ ਗਾਵਾਂ ਬਾਣੀ, ਤੁਧ ਭਾਵੇ ਤਾਂ ਸੱਚ ਬਖਾਣੀ। ਤੁਧ ਭਾਵੇ ਤਾਂ ਸਤਿਗੁਰ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰਾ ਰਹੇ ਮਨ ਰਾਤਾ, ਇਹ ਕਲਿਆਣ ਨਾਨਕ ਕਰ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅੱਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਆ ਕਿ ਹੇ ਅਕਾਲ ਪੁਰਖ ਪਰਮੇਸ਼ਰ, ਅਸੀਂ ਜੀਵ ਜੋ ਹਾਂ ਤੇਰੇ ਅਧੀਨ ਹਾਂ, ਤੇਰੀ ਬਖਸ਼ਿਸ਼ ਤੇਰੇ ਹੁਕਮ ਦੇ ਨਾਲ ਹੀ ਸਭ ਕੁਝ ਕਰਦੇ ਹਾਂ।
ਪਾਤਸ਼ਾਹ ਕਹਿੰਦੇ ਤੁਮ ਲਾਵੋ ਤਉ ਲਾਗੈ ਸੇਵ। ਤਾਂ ਹੀ ਅਸੀਂ ਸੇਵਾ ਭਗਤੀ ਵਿੱਚ ਲੱਗ ਸਕਦੇ ਹਾਂ ਜਦੋਂ ਤੁਸੀਂ ਕਿਰਪਾ ਕਰੋ। ਬਾਣੀ ਦੇ ਵਿੱਚ ਅਨੇਕਾਂ ਪ੍ਰਮਾਣ ਸਤਿਗੁਰ ਨੇ ਬਖਸ਼ਿਸ਼ ਕੀਤੇ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਤੁਮ ਲਾਵੋ ਤਉ ਲਾਗੈ ਸੇਵ, ਕਿਉਂਕਿ ਅਸੀਂ ਆਪਣੇ ਯਤਨ ਦੇ ਨਾਲ ਕਦੇ ਵੀ ਕੁਛ ਪ੍ਰਾਪਤ ਨਹੀਂ ਕਰ ਸਕਦੇ, ਤੇਰੀ ਕਿਰਪਾ ਦੇ ਨਾਲ ਸਭ ਕੁਝ ਮਿਲਦਾ। ਹੇ ਪਰਮੇਸ਼ਰ, ਅਸੀਂ ਜਿੱਦਣ ਤੈਨੂੰ ਭੁਲਾ ਦਿੰਦੇ ਹਾਂ, ਸਤਿਗੁਰ ਨੇ ਤੇ ਇੱਥੋਂ ਤੱਕ ਆਖਿਆ, ਕਹਿੰਦੇ ਬੰਦਾ ਗਲ ਜਾਂਦਾ ਹੈ। ਗਲਣ ਦਾ ਇਹ ਨਹੀਂ ਭਾਵ ਕਿ ਸਰੀਰ ਗਲ ਜਾਂਦਾ ਹੈ, ਉਹਦੇ ਸ਼ੁਭ ਗੁਣ ਖਤਮ ਹੋ ਜਾਂਦੇ ਹੈ। ਹਰ ਬਿਸਰਤ ਤੇਰੇ ਗੁਣ ਗਲੇ। ਜਦੋਂ ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਬਖਸ਼ਿਸ਼ ਕਰਦੇ ਹੋ, ਉਹ ਆਨੰਦ ਹੀ ਅਲੱਗ ਹੁੰਦਾ ਹੈ। ਤੁਹਾਡੀ ਕਿਰਪਾ ਦੇ ਨਾਲ ਹੀ ਤੁਹਾਡੀ ਸੇਵਾ ਭਗਤੀ ਹੋ ਸਕਦੀ ਹੈ। ਤੁਮ ਲਾਵੋ ਤਉ ਲਾਗਹਿ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਹੇ ਪ੍ਰਕਾਸ਼ ਰੂਪ ਪਰਮਾਤਮਾ, ਹਮ ਤੇ ਕਛੂ ਨ ਹੋਵੈ ਦੇਵ, ਕਿਉਂਕਿ ਸਾਡੀ ਇੰਨੀ ਸੱਤਿਆ ਨਹੀਂ ਹੈ, ਨਾ ਸਾਡੀ ਕੋਈ ਤਾਕਤ ਹੈ। ਕਬੀਰ ਸਾਹਿਬ ਨੇ ਬਹੁਤ ਸੋਹਣੇ ਬਚਨ ਆਖੇ, ਕਹਿੰਦੇ ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਜਿੱਦਣ ਇਹ ਗੱਲ ਸਮਝ ਆਈ ਕਿ ਮੈਂ ਕੁਛ ਵੀ ਨਹੀਂ ਕਰ ਰਿਹਾ ਸੀ, ਤਾਂ ਉਹ ਕਠਪੁਤਲੀ ਹਾਂ, ਜਿੱਦਾਂ ਉਹ ਨਚਾਉਂਦਾ ਹੈ, ਜਦੋਂ ਕਿਰਪਾ ਕਰਦਾ ਹੈ, ਅਸੀਂ ਨੱਚਦੇ। ਪਾਤਸ਼ਾਹ ਕਹਿੰਦੇ ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੇ। ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਏ ਮੇਰੇ ਹਰ ਜੀਉ। ਸਭ ਕੋ ਤੇਰਾ ਵਸ ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਹਮ ਤੇ ਕਛੂ ਨਾ ਹੋਵੈ ਤੇ।
ਜਦੋਂ ਅਸੀਂ ਸਮਰਪਣ ਹੋ ਗਏ, ਇੱਕ ਹੁੰਦੇ ਨਾ ਸਿਆਣਪ ਦੇ ਨਾਲ ਬੰਦਾ ਉੱਪਰੋਂ ਕਹਿੰਦਾ ਲਓ ਜੀ ਮੈਂ ਕੁਛ ਨਹੀਂ ਕਰ ਸਕਦਾ, ਪਰ ਮਨ ਕਹਿੰਦਾ ਮੈਂ ਤਾਂ ਕਰ ਸਕਦਾ, ਮੈਂ ਹੀ ਕਰਦਾ ਕਰਦਾ। ਕਹਿੰਦੇ ਜਦੋਂ ਅੰਦਰੋਂ ਬੋਲੇਗਾ ਤੇ ਉਹ ਫਿਰ ਕਿਰਪਾ ਕਰੇਗਾ। ਪੜ੍ਹਦੇ ਆ ਨਾ ਭਾਈ ਗੁਰਦਾਸ ਸਾਹਿਬ ਦੇ ਬਚਨ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਜਦੋਂ ਅਸੀਂ ਅੰਦਰੋਂ ਚੱਲਦੇ ਹਾਂ ਤੇ ਉਹ ਸਤਿਗੁਰ ਤਾਂ ਕਰੋੜਾਂ ਕਦਮ ਅੱਗੇ ਲੈਣ ਆਉਂਦਾ। ਸਭ ਕਹਿੰਦੇ ਤੁਮ ਲਾਵੋ ਤੋ ਲਾਗਹਿ ਸੇਵ, ਹਮ ਤੇ ਕਛੂ ਨਾ ਹੋਵੈ ਦੇਵ। ਰਹਾਉ। ਤਉ ਕਿਰਪਾ ਤੇ ਮਾਰਗ ਪਾਈਐ। ਕਿਉਂਕਿ ਅਸੀਂ ਆਪਣੀ ਸਿਆਣਪ ਦੇ ਨਾਲ ਉਹ ਰਸਤਾ ਵੀ ਨਹੀਂ ਲੱਭ ਸਕਦੇ ਜਿਸ ਰਸਤੇ ਤੇ ਚੱਲ ਕੇ ਸਾਡਾ ਭਲਾ ਹੈ। ਤੇ ਗੁਰੂ ਨੇ ਹੀ ਸਾਨੂੰ ਇਹ ਮਾਰਗ ਦੱਸਿਆ। ਪਾਤਸ਼ਾਹ ਕਹਿੰਦੇ ਭੂਲੇ ਮਾਰਗ ਜਿਨ੍ਹੇ ਬਤਾਏ। ਕਈ ਵੇਲੇ ਨਾ ਆਪਾਂ ਭਟਕ ਜਾਂਦੇ ਹਾਂ, ਰਸਤਾ ਭਟਕ ਜਾਂਦੇ ਹਾਂ, ਤੇ ਕੋਈ ਸਾਨੂੰ ਰਸਤਾ ਦੱਸਦਾ, ਫਿਰ ਅਸੀਂ ਉਹਦੇ ਹਮੇਸ਼ਾ ਯਾਦ ਕਰਦੇ, ਫਲਾਨੀ ਜਗ੍ਹਾ ਗਏ ਸੀ, ਰਸਤਾ ਭਟਕ ਗਏ, ਫਲਾਨਾ ਬੰਦਾ ਬੜਾ ਚੰਗਾ ਸੀ ਜਿਹਨੇ ਸਾਨੂੰ ਚੰਗੇ ਰਸਤੇ ਪਾ ਦਿੱਤੇ। ਤੇ ਗੁਰੂ ਨੇ ਸਾਨੂੰ ਭਟਕਦਿਆਂ ਨੂੰ ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੁੱਲੇ ਸੀਗੇ ਤੇ ਗੁਰੂ ਨੇ ਕੀ ਆਖਿਆ? ਕਹਿੰਦੇ ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਗੁਰੂ ਨੇ ਦੱਸਣਾ, ਮੈਂ ਕੱਲ ਵੀ ਬੇਨਤੀ ਕੀਤੀ ਸੀ, ਕਹਿੰਦੇ ਕਵਣ ਸੋ ਬਿਧ ਜਿਤ ਰਾਮ ਗੁਣ ਗਾਏ। ਵੀ ਉਹ ਕਿਹੜਾ ਤਰੀਕਾ ਕਿ ਜਿਸ ਵਿਧੀ ਦੇ ਨਾਲ ਅਸੀਂ ਪਰਮੇਸ਼ਰ ਦੇ ਗੁਣ ਗਾਈਏ। ਹੁਣ ਇਹਨਾਂ ਨੂੰ ਸਵਾਲਾਂ ਨੂੰ ਲੈ ਕੇ ਲੋਕਾਂ ਨੇ ਬੜਾ ਸ਼ੋਸ਼ਣ ਕੀਤਾ, ਉਹਨਾਂ ਨੇ ਆਪਣੇ ਡੇਰੇ ਕਾਇਮ ਕਰ ਲਏ, ਸਵਾਲ ਪੈਦਾ ਕਰ ਲਏ। ਆਓ ਤੁਹਾਨੂੰ ਦੱਸਦੇ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਸ਼ਹੀਦੀ ਸਥਾਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸ੍ਰੀ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ। ਇੱਕ ਦਿਨ ਉਹਨਾਂ ਦੀ ਲੜੀਵਾਰ ਕਥਾ ਹੁੰਦੀ ਹੈ। ਉਹ ਕਹਿੰਦੇ ਸਾਡੇ ਕੋਲ ਨਾ ਇੱਕ ਸੰਸਥਾ ਆਈ ਔਰ ਬੜੇ ਪਾਵਰਫੁਲ ਲੋਕ ਸਨ, ਪਿੱਛੇ ਵੀ ਉਹਨਾਂ ਦੇ ਬੜੀ ਪਾਵਰ ਸੀ। ਉਹ ਕਹਿੰਦੇ ਜੀ ਤੁਹਾਡੀ ਸੰਗਤ ਨੂੰ ਅਸੀਂ ਵਿਧੀ ਦੱਸਣੀ ਨਾਮ ਜਪਣ ਦੀ। ਕਹਿੰਦੇ ਮੈਨੂੰ ਭਰੋਸਾ ਸੀ ਗੁਰੂ ਗ੍ਰੰਥ ਸਾਹਿਬ ਤੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ, ਸਾਨੂੰ ਭਰੋਸਾ ਸੀ ਸੰਗਤ ਦੇ ਉੱਪਰ। ਕਹਿੰਦੇ ਮੈਂ ਉਹਨਾਂ ਨੂੰ ਆਖਿਆ ਵੀ ਇਹ ਸਿੱਖ ਜਿਹੜੇ ਆ ਨਾ, ਜਿਹੜੇ ਸੰਗਤ ਕਰਦੇ ਆ ਇਸ ਸ਼ਹੀਦੀ ਸਥਾਨ ਦੇ ਉੱਪਰ, ਇਹ ਵਿਧੀ ਕਿਸੇ ਕੋਲ ਨਹੀਂ ਪੁੱਛਦੇ, ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਪੁੱਛਦੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੋਕਾਂ ਨੇ ਆਖਿਆ ਵੀ ਲਾਈਟਾਂ ਬੰਦ ਕਰ ਦਿਓ, ਕਿਸੇ ਨੇ ਆਖਿਆ ਜਗਾ ਦਿਓ, ਕਿਸੇ ਨੇ ਆਖਿਆ ਏਦਾਂ ਕਰੋ, ਕਿਸੇ ਨੇ ਆਖਿਆ ਏਦਾਂ ਕਰੋ। ਸਤਿਗੁਰੂ ਕਹਿੰਦੇ ਭਾਈ ਮੈਂ ਤੁਹਾਨੂੰ ਦੱਸਦਾ, ਕਹਿੰਦੇ ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹਿ ਹਿਰਦੈ ਗੁਰਚਰਨ ਪਿਆਰੇ।
ਤੇ ਸਤਿਗੁਰ ਨੇ ਕਿਹੜਾ ਸਵਾਲ ਨਹੀਂ ਸਾਨੂੰ ਦੱਸਿਆ। ਸਤਿਗੁਰੂ ਕਹਿੰਦੇ ਕਿੰਨਾ ਜਪਣਾ, ਕਦੋਂ ਜਪਣਾ, ਕਿਵੇਂ ਜਪਣਾ, ਸਾਰਾ ਕੁਝ ਬਾਣੀ ਵਿੱਚ ਦੱਸਿਆ। ਕਿੰਨਾ ਜਪਣਾ ਚਾਹੀਦਾ? ਕਹਿੰਦੇ ਇੱਕ ਦੋ ਜੀ ਪਉ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼। ਕਿੰਨਾ ਜਪਣਾ ਚਾਹੀਦਾ ਹੈ? ਕਹਿੰਦੇ ਕਰ ਬੰਦੇ ਤੋਂ ਬੰਦਗੀ ਜਿੱਚਰ ਘਟ ਮੈਂ ਸ਼ਾਹ। ਕਹਿੰਦੇ ਜਿੰਨੇ ਤੱਕ ਸਵਾਸ ਚੱਲਦਾ ਕਿਵੇਂ ਜਪਣਾ? ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਸਰੀਰ ਨੂੰ ਕਸ਼ਟ ਨਾ ਦਿਓ। ਕਹਿੰਦੇ ਏਦਾਂ ਕਰੋ ਭਾਈ, ਊਠਤ ਬੈਠਤ ਸੋਭਤ ਨਾਮ ਕਹੋ ਨਾਨਕ ਜਨ ਕੇ ਸਦ ਕਾ। ਤੇ ਪਰ ਮਨ ਦੀ ਸਾਵਧਾਨਤਾ ਚਾਹੀਦੀ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚਿੱਤ, ਮਨ ਇਕਾਗਰ ਚਾਹੀਦਾ। ਤੇ ਗੁਰੂ ਮਹਾਰਾਜ ਕਹਿੰਦੇ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਸ ਪਰਮੇਸ਼ਰ ਨੂੰ ਯਾਦ ਕਰੋ। ਇਹ ਗੁਰੂ ਨੇ ਸਾਨੂੰ ਰਸਤਾ ਦੱਸਿਆ। ਕਹਿੰਦੇ ਤਉ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਇਹ ਪਰਮੇਸ਼ਰ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਨਾਮ ਨੂੰ ਧਿਆਉਂਦੇ ਹਾਂ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ। ਪ੍ਰਭ ਕਿਰਪਾ ਤੇ ਬੰਧਨ ਛੁਟੈ। ਅਸੀਂ ਕਹੀਏ ਕਿ ਅਸੀਂ ਬੰਧਨਾਂ ਤੋਂ ਛੁੱਟ ਜਾਈਏ, ਆਪਣੀ ਅਕਲ ਦੇ ਨਾਲ, ਆਪਣੀ ਸਿਆਣਪ ਦੇ ਨਾਲ ਨਹੀਂ ਛੁੱਟਿਆ ਜਾਂਦਾ। ਤੁਹਾਡੀ ਕਿਰਪਾ ਦੇ ਨਾਲ ਹੀ ਬੰਧਨਾਂ ਤੋਂ ਛੁੱਟੇ ਸਕਦੇ। ਤਉ ਕਿਰਪਾ ਤੇ ਹਉਮੈ ਟੁੱਟੈ। ਤੁਹਾਡੀ ਕਿਰਪਾ ਤੋਂ ਹਉਮੈ ਤੋਂ ਟੁੱਟ ਸਕਦੇ ਆ। ਨਹੀਂ ਤਾਂ ਫਿਰ ਇਹ ਬੜੀ ਸੂਖਸ਼ਮ ਦੀ ਚੀਜ਼ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਸਾਰਾ ਕੁਝ ਹਉਮੈ ਵਿੱਚ ਕਰਦਾ। ਤਉ ਕਿਰਪਾ ਤੇ ਹਉਮੈ ਟੁੱਟੈ, ਤੁਮ ਲਾਵੋ ਤੋ ਲਾਗੈ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਰਹਾਉ। ਤੁਧ ਭਾਵੇ ਤਾਂ ਗਾਵਾਂ ਬਾਣੀ। ਇਹ ਸਤਿਗੁਰੂ ਜੇ ਤੂੰ ਭਾ ਜਾਏ ਨਾ, ਤੈਨੂੰ ਅਸੀਂ ਭਾ ਜਾਈਏ ਤਾਂ ਤਾਂ ਅਸੀਂ ਉਹਦੀ ਤੇਰੀ ਬਾਣੀ ਪੜ੍ਹ ਸਕਦੇ। ਤੂੰ ਭਾ ਜਾਏ ਨਾ ਸਤਿਗੁਰੂ ਮਹਾਰਾਜ, ਤੈਨੂੰ ਭਾ ਜਾਏ ਤਾਂ ਅਸੀਂ ਤੇਰੀ ਸੰਗਤ ਕਰ ਸਕਦੇ ਹਾਂ, ਤਾਂ ਸਿਮਰਨ ਕਰ ਸਕਦੇ ਹਾਂ, ਤਾਂ ਬਾਣੀ ਪੜ੍ਹ ਸਕਦੇ ਹਾਂ। ਤੁਧ ਭਾਵੇ ਤਾਂ ਗਾਵਾਂ ਬਾਣੀ, ਤੁਧ ਭਾਵੇ ਤਾਂ ਸੱਚ ਬਖਾਣੀ। ਤਾਂ ਅਸੀਂ ਸੱਚ ਦਾ ਪਰਮੇਸ਼ਰ ਦੀ, ਅਕਾਲ ਪੁਰਖ ਦੀ ਉਸਤਤ ਕਰ ਸਕਦੇ। ਤੁਧ ਭਾਵੇ ਤਾਂ ਸਤਿਗੁਰ ਮਇਆ। ਇੱਕ ਸ਼ਬਦ ਹੈ ਬਾਣੀ ਦੇ ਵਿੱਚ ਮਾਇਆ, ਇੱਕ ਹੈ ਮਇਆ। ਮਇਆ ਦਾ ਅਰਥ ਹੁੰਦਾ ਹੈ ਕਿਰਪਾ, ਤੇ ਮਾਇਆ ਜਿਹੜੀ ਹੈ ਜਿਹੜੀ ਸਾਨੂੰ ਪਰਮੇਸ਼ਰ ਦੀ ਮਇਆ ਤੋਂ ਦੂਰ ਕਰ ਦਿੰਦੀ ਹੈ। ਪਾਤਸ਼ਾਹ ਕਹਿੰਦੇ ਨੇ ਬਾਣੀ ਵਿੱਚ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਸਾਈ। ਸਾਨੂੰ ਤੇਰੇ ਤੋਂ ਦੂਰ ਕਰ ਦਿੱਤਾ ਹੈ। ਗੁਰੂ ਮਹਾਰਾਜ ਨੇ ਬੜੀ ਸਾਡੇ ਤੇ ਕਿਰਪਾ ਕੀਤੀ। ਉਹ ਜਿਹਨਾਂ ਨੂੰ ਧਨ ਦਿਖਦਾ ਉਹਨਾਂ ਨੂੰ ਧਨ ਦਿਖਦਾ, ਜਿਹਨਾਂ ਨੂੰ ਮਾਇਆ ਦਿਖਦੀ ਨਾ, ਜਿਹਨਾਂ ਨੂੰ ਕਿਰਪਾ। ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਹਿਣਾ ਜੀ ਵੀ ਬੈਠੇ ਆ, ਸਤਿਗੁਰੂ ਜੀ ਦੇ ਸਾਹਿਬਜ਼ਾਦੇ ਵੀ ਬੈਠੇ ਆ, ਗੁਰੂ ਕੀਆਂ ਸੰਗਤਾਂ ਵੀ ਬੈਠੀਆਂ। ਉਹ ਸੰਗਤਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਕਾਰ ਭੇਟਾ ਵੀ ਕਰ ਰਹੀਆਂ, ਪੈਸੇ ਵੀ ਰੱਖ ਰਹੀਆਂ, ਧਾਤ ਦੇ ਸਿੱਕੇ ਹੁੰਦੇ ਸਨ। ਤੇ ਗੁਰੂ ਮਹਾਰਾਜ ਨੇ ਉਸ ਜਿਹੜੀ ਭੇਟਾ ਸੀ ਉਹਦੇ ਵਿੱਚੋਂ ਇੱਕ ਸਿੱਕਾ ਚੁੱਕ ਕੇ ਆਪਣੇ ਹੱਥ ਵਿੱਚ ਰੱਖ ਕੇ ਮੁੱਠੀ ਬੰਦ ਕਰ ਲਈ। ਹੁਣ ਗੁਰੂ ਨਾਨਕ ਸਾਹਿਬ ਪੁੱਛਦੇ ਆ, ਕਹਿੰਦੇ ਬਾਬਾ ਸ਼੍ਰੀ ਚੰਦ ਲਖਮੀ ਦਾਸ ਨੂੰ ਮੇਰੀ ਮੁੱਠੀ ਵਿੱਚ ਕੀ ਹੈ? ਕਹਿੰਦੇ ਕਾਹਦਾ ਮਜ਼ਾਕ ਕਰਦੇ ਹੋ, ਸਾਹਮਣੇ ਸਾਡੇ ਚੁੱਕ ਕੇ ਤੁਸੀਂ ਇੱਕ ਸਿੱਕਾ ਜਿਹੜਾ ਹੱਥ ਵਿੱਚ ਰੱਖਿਆ, ਤੁਹਾਡੇ ਹੱਥ ਵਿੱਚ ਸਿੱਕਾ ਹੈ। ਤੇ ਪਰ ਇਹ ਕਿਸੇ ਨੂੰ ਸਮਝ ਆਉਂਦੀ ਹੈ ਕਿ ਸਤਿਗੁਰ ਦੇ ਹੱਥ ਵਿੱਚ ਹੈ ਕੀ, ਸਭ ਕੁਝ ਉਹਦੇ ਹੱਥ ਵਿੱਚ। ਪੜ੍ਹਦੇ ਨਾ ਸ਼ਬਦ ਆਪਾਂ ਰੋਜ਼, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰੇ। ਉਹਦੇ ਹੱਥਾਂ ਦੀਆਂ ਤਲੀਆਂ ਤੇ ਬਹੁਤ ਕੁਝ ਹੈ। ਉਹਦਾ ਜਦੋਂ ਹੱਥ ਹੁੰਦਾ ਨਾ, ਬਖਸ਼ਿਸ਼ ਦਾ ਹੱਥ ਹੁੰਦਾ ਤੇ ਸਭ ਕੁਝ ਪ੍ਰਾਪਤ ਹੋ ਜਾਂਦਾ। ਉਹਦੀ ਮਾਇਆ ਹੁੰਦੀ ਹੈ ਕਿ ਜਿਹੜੀ ਮਾਇਆ ਨਾ ਉਹਨੇ ਰੱਬ ਤੋਂ ਸਾਨੂੰ ਦੂਰ ਕਰ ਦਿੱਤਾ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ, ਤੁਧ ਭਾਵੇ ਤਾਂ ਸਤਿਗੁਰ ਮੈਂ ਸਰਬ ਸੁਖਾਂ ਪ੍ਰਭ ਤੇਰੀ ਦਇਆ। ਤੇਰੀ ਦਇਆ ਦੇ ਵਿੱਚ ਸਾਰੇ ਸੁੱਖ ਹੈ, ਤੇ ਤੇਰੀ ਦਇਆ ਹੀ ਨਹੀਂ ਹੈ ਤੇ ਬੰਦਾ ਆਤਮਿਕ ਤੌਰ ਤੇ ਕਦੇ ਸੁਖੀ ਨਹੀਂ ਹੋ ਸਕਦਾ। ਸਾਰੇ ਸੁੱਖ ਤੇਰੀ ਬਖਸ਼ਿਸ਼ ਦੇ ਵਿੱਚ ਹੈ। ਸਰਬ ਸੁਖਾਂ ਪ੍ਰਭ ਤੇਰੀ ਦਇਆ, ਤੁਧ ਭਾ ਜੋ ਤੁਧ ਭਾਵੇ ਸੋ ਨਿਰਮਲ ਕਰਮਾ। ਅਸੀਂ ਕਰਮ ਤਾਂ ਬਹੁਤ ਕਰਦੇ ਹਾਂ, ਪਰ ਜਿਹੜੇ ਕਰਮ ਉਹਨੂੰ ਭਾ ਜਾਂਦੇ ਆ ਉਹ ਕਰਮ ਪਵਿੱਤਰ ਹੁੰਦੇ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਤੋ ਜੋ ਤੁਧ ਭਾਵੈ ਸੋ ਨਿਰਮਲ ਕਰਮਾ। ਤੇ ਕਰਮ ਜਿਹੜੇ ਕਰਦੇ ਆ ਤੇ ਆਪਣੇ ਵੱਲੋਂ ਆਪਾਂ ਕਰਮ ਬਹੁਤ ਕਰਦੇ ਹਾਂ, ਪਰ ਉਹ ਪਵਿੱਤਰ ਕਰਮ ਆ ਜਿਹੜੇ ਸਤਿਗੁਰੂ ਨੂੰ ਭਾ ਜਾਂਦੇ ਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸੱਚ ਧਰਮਾ। ਇੱਥੇ ਧਰਮਾਂ ਦਾ ਅਰਥ ਹੈ ਉਹ ਡਿਊਟੀ, ਉਹ ਫਰਜ਼ ਜਿਹੜਾ ਹੈ ਉਹ ਸੱਚ ਹੈ ਜਿਹੜਾ ਤੈਨੂੰ ਭਾ ਜਾਂਦਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਸਾਰੇ ਖਜ਼ਾਨੇ ਸਾਰੇ ਗੁਣ ਸਤਿਗੁਰੂ ਤੇਰੇ ਕੋਲ ਹੈ। ਆ ਸ਼ਬਦ ਪੜ੍ਹਦੇ ਨਾ ਆਪਾਂ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਕਿ ਸਤਿਗੁਰੂ ਸਾਰੇ ਗੁਣਾਂ ਦਾ ਤੂੰ ਖਜ਼ਾਨਾ ਹੈ, ਸਾਰੇ ਕਲਾਂ ਦਾ ਤੂੰ ਗਿਆਤਾ ਹੈ, ਗਿਆਨਵਾਨ ਹੈ, ਸਾਡੇ ਕੋਲ ਕੁਛ ਵੀ ਨਹੀਂ। ਸਰਬ ਨਿਧਾਨ ਗੁਣ ਤੁਮ ਹੀ ਪਾਸ। ਜਿੱਦਾਂ ਮੈਂ ਬੇਨਤੀ ਕੀਤੀ ਨਾ, ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ ਤੇ ਉਹ ਪਰਮੇਸ਼ਰ ਜਿਹੜਾ ਸਾਨੂੰ ਗੁਣਾਂ ਦੇ ਨਾਲ ਭਰਪੂਰ ਕਰਦਾ।
ਇੱਕ ਵਾਰੀ ਗੁਰੂ ਮਹਾਰਾਜ ਕਹਿੰਦੇ ਕਹੋ ਤਾਂ ਸਹੀ, ਉਹ ਕਰਦਾ ਕੀ ਹੈ? ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੁਝਈ ਜੇ ਤਿਸ ਗੁਣ ਕੋ ਕਰੈ। ਪਾਤਸ਼ਾਹ ਕਹਿੰਦੇ ਜੇ ਗੁਣ ਲੈ ਕੇ ਅਸੀਂ ਹੰਕਾਰ ਕੀਤਾ ਤੇ ਉਹ ਗੁਣ ਗਲ ਜਾਣਗੇ। ਹਰ ਬਿਸਰਤ ਤੇਰੇ ਗੁਣ ਗਲਿਆ, ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਹੇ ਪਰਮੇਸ਼ਰ ਜੀ, ਤੁਸੀਂ ਮਾਲਕ ਹੋ, ਅਸੀਂ ਸੇਵਕ ਹਾਂ ਤੇ ਸਾਡੀ ਅਰਦਾਸ ਤੇਰੇ ਚਰਨਾਂ ਦੇ ਵਿੱਚ। ਕਿਉਂਕਿ ਉਹ ਮਾਲਕ ਦੇ ਅੱਗੇ ਹੀ ਬੇਨਤੀ ਕਰਨੀ ਬਣਦੀ। ਉਹ ਸਾਹਿਬ ਜਿਹੜਾ ਹੈ ਇੰਨਾ ਦਿਆਲੂ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਨਾ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ। ਤੂੰ ਸੇ ਸਾਹਿਬ ਸੇਵਕ ਅਰਦਾਸ। ਕਹਿੰਦੇ ਭਟਕਦਾ ਨਹੀਂ ਹੈ, ਉਹਨੂੰ ਭਰੋਸਾ ਹੋ ਜਾਂਦਾ ਹੈ ਇਹ ਪਰਮੇਸ਼ਰ ਤੂੰ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ। ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਗੁਰੂ ਮਹਾਰਾਜ ਕਹਿੰਦੇ ਮਾਧੋ ਪਰਮੇਸ਼ਰ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਤੇ ਪ੍ਰਾਨਾ, ਨਿਰਗੁਣ ਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨ। ਤੁਮ ਕਰੋ ਭਲਾ ਹਮ ਭਲੋ ਨਾ ਜਾਣੇ। ਕੱਲ ਵੀ ਸ਼ਬਦ ਆਇਆ ਸੀ, ਜੋ ਭਲਾਈ ਸੋ ਬੁਰਾ ਜਾਣੇ। ਜੋ ਸਾਡੇ ਵਾਸਤੇ ਭਲਾ ਹੈ ਨਾ, ਅਸੀਂ ਉਹਨੂੰ ਬੁਰਾ ਕਰਕੇ ਮੰਨਦੇ ਹਾਂ। ਜੇ ਆਪਾਂ ਕਿਸੇ ਨੂੰ ਸਮਝਾਉਂਦੇ ਆ ਨਾ, ਉਹਨੂੰ ਲੱਗਦਾ ਵੀ ਮੈਂ ਸਹੀ ਆ, ਇਹ ਬੰਦਾ ਗਲਤ ਹੈ ਜਿਹੜਾ ਮੈਨੂੰ ਸਮਝਾ ਰਿਹਾ। ਤੇ ਰੱਬ ਸਾਨੂੰ ਸਮਝਾ ਰਿਹਾ, ਕਹਿੰਦੇ ਜੋ ਭਲਾਈ ਸੋ ਬੁਰਾ ਜਾਣੇ, ਸਾਚ ਕਹੇ ਸੋ ਬਿਖੇ ਸਮਾਨੇ। ਜੇ ਕੋਈ ਸੱਚੀ ਗੱਲ ਕਰਦਾ ਉਹਨੂੰ ਜ਼ਹਿਰ ਲੱਗਦੀ ਹੈ, ਉਹਨੂੰ ਬੜੀ ਕੌੜੀ ਲੱਗਦੀ ਹੈ। ਤੇ ਗੁਰੂ ਮਹਾਰਾਜ ਕਹਿੰਦੇ ਉਹ ਤਾਂ ਭਲਾ ਕਰ ਰਿਹਾ, ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲ। ਉਹ ਤਾਂ ਹਮੇਸ਼ਾ ਦਿਆਲਤਾ ਕਰਦਾ, ਹਮੇਸ਼ਾ ਰਹਿਮਤ ਕਰਦਾ। ਪਾਤਸ਼ਾਹ ਕਹਿੰਦੇ ਤੂੰ ਸਾਹਿਬ ਸੇਵਕ ਅਰਦਾਸ, ਮਨ ਤਨ ਨਿਰਮਲ ਹੋਏ ਹਰ ਰੰਗ। ਜਦੋਂ ਉਹਦੇ ਪਿਆਰ ਦੇ ਵਿੱਚ, ਉਹਦੇ ਰੰਗ ਦੇ ਵਿੱਚ ਰੰਗੇ ਜਾਵਾਂਗੇ, ਮਨ ਵੀ ਤਨ ਵੀ ਨਿਰਮਲ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾਂ ਪਾਵੋ ਸਤ ਸੰਗ।
ਮੈਂ ਜਦੋਂ ਗੁਰੂ ਕਾ ਸੰਗ ਕਰਾਂ, ਜਦੋਂ ਮੈਂ ਸਤ ਸੰਗ ਕਰਦਾ, ਸਤਿਗੁਰ ਕਹਿੰਦੇ ਸਾਰੇ ਸੁੱਖ ਪ੍ਰਾਪਤ ਹੁੰਦੇ। ਸਰਬ ਸੁਖਾਂ ਪਾਵੋ ਸਤ ਸੰਗ। ਬਹੁਤ ਕੁਝ ਹੈ ਸਤ ਸੰਗਤ ਵਿੱਚ। ਗੁਰੂ ਮਹਾਰਾਜ ਕਹਿ ਰਹੇ ਨਾ, ਆਪਾਂ ਰੋਜ਼ ਪੜ੍ਹਦੇ ਹਾਂ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਗੁਰੂ ਕੀ ਸੰਗਤ ਵਿੱਚ ਇਦਾਂ ਦੇ ਭਾਗਾਂ ਵਾਲੇ, ਉਹ ਐਸੇ ਗੁਰਸਿੱਖ, ਐਸੀਆਂ ਰੂਹਾਂ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਦੀ ਰਹਿਮਤ ਹੁੰਦੀ ਹੈ ਤੇ ਉਹਨਾਂ ਦਾ ਸੰਗ ਕਰਕੇ ਆਪਣਾ ਵੀ ਭਲਾ ਹੋ ਜਾਂਦਾ। ਇਸੇ ਕਰਕੇ ਆਪਾਂ ਸੰਗਤ ਮੰਗਦੇ ਹਾਂ, ਸਤਿਗੁਰੂ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ। ਇਹ ਬਹੁਤ ਵੱਡੀ ਲੰਬੇਰੀ ਸੋਚ ਹੈ ਮੇਰੇ ਪਾਤਸ਼ਾਹ ਦੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਮਿਸ਼ਨ ਆਰੰਭ ਕੀਤਾ। ਜਿੱਥੇ ਜਾਣਾ ਸਤਿਗੁਰ ਨੇ ਕਹਿਣਾ ਵੀ ਸੰਗਤ ਕਾਇਮ ਕਰੋ, ਸੰਗਤ ਵਿੱਚ ਆਓ, ਸੰਗਤ ਕਰਨੀ, ਦੋਨੇ ਟਾਈਮ ਸੰਗਤ ਕਰਨੀ। ਭਾਗਾਂ ਵਾਲੇ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਕਈ ਵੇਲੇ ਨਾ ਹਾਸਾ ਹੁੰਦਾ, ਜਿਹੜੇ ਬੰਦੇ ਨਾ ਮਾਫ ਕਰਨਾ, ਜਿਹੜੇ ਕਦੇ ਆਉਂਦੇ ਨਹੀਂ ਨਾ ਗੁਰਦੁਆਰੇ, ਉਹ ਵੀ ਫਿਰ ਸਤ ਸੰਗਤ ਦੀ ਬੜੀ ਵਿਆਖਿਆ ਕਰਦੇ, ਬੜੀਆਂ ਚੰਗੀਆਂ ਗੱਲਾਂ ਕਰਦੇ ਆ। ਪਾਤਸ਼ਾਹ ਕਹਿੰਦੇ ਨਹੀਂ, ਜੇ ਆਪਾਂ ਕਰਾਂਗੇ ਤਾਂ ਆਪਾਂ ਜੀਵਨ ਦੇ ਵਿੱਚ ਉਦਾਹਰਨ ਦੇ ਸਕਦੇ। ਤੇ ਪਾਤਸ਼ਾਹ ਜੀ ਕਹਿੰਦੇ ਆ ਭਾਈ ਸੰਗਤ ਕਰੋਗੇ ਸਾਰੇ ਸੁੱਖ ਮਿਲਣਗੇ। ਸਰਬ ਸੁਖਾਂ ਪਾਵੋ ਸਤ ਸੰਗ। ਤੇ ਕੀ ਹੁੰਦਾ? ਨਾਮ ਤੇਰਾ ਰਹੇ ਮਨ ਰਾਤਾ। ਗੁਰੂ ਮਹਾਰਾਜ ਕਹਿੰਦੇ ਭਾਈ ਤੇਰਾ ਜਿਹੜਾ ਨਾਮ ਹੈ ਉਹਦੇ ਫਿਰ ਮਨ ਜਿਹੜਾ ਰਤਿਆ ਰਹਿੰਦਾ। ਨਾਮ ਤੇਰਾ ਰਹੇ ਮਨ ਰਾਤਾ, ਇਹ ਕਲਿਆਣ ਨਾਨਕ ਕਰ ਜਾਤਾ। ਕਲਿਆਣ ਦਾ ਅਰਥ ਹੁੰਦਾ ਖੁਸ਼ੀ, ਕਲਿਆਣ ਦਾ ਅਰਥ ਹੁੰਦਾ ਆਨੰਦ, ਕਲਿਆਣ ਦਾ ਅਰਥ ਹੁੰਦਾ ਖੇੜਾ। ਕਹਿੰਦੇ ਇਹ ਕਲਿਆਣ ਨਾਨਕ ਕਰ ਜਾਤਾ। ਗੁਰੂ ਮਹਾਰਾਜ ਕਹਿੰਦੇ ਮੈਨੂੰ ਇਹ ਕਲਿਆਣ ਮਿਲਿਆ, ਮੈਨੂੰ ਇਹ ਖੁਸ਼ੀ ਮਿਲੀ ਆ ਜਦੋਂ ਮੈਂ ਤੇਰੀ ਸੰਗਤ ਕੀਤੀ ਹੈ, ਜਦੋਂ ਮੈਂ ਤੇਰੇ ਨਾਲ ਜੁੜਿਆ। ਪਰ ਗੁਰੂ ਮਹਾਰਾਜ ਮੈਂ ਨਹੀਂ ਕਰ ਸਕਦਾ ਕਿਉਂਕਿ ਤੁਮ ਲਾਵੋ ਤਉ ਲਾਗੇ ਸੇਵ, ਹਮ ਤੇ ਕਛੂ ਨਾ ਹੋਵੈ ਸੇਵ। ਜੇ ਮੈਂ ਸਤਿਗੁਰੂ ਅੰਮ੍ਰਿਤ ਵੇਲੇ ਉੱਠਦਾ, ਤੂੰ ਉਠਾ ਰਿਹਾ, ਜੇ ਤੂੰ ਨਿਤਨੇਮ ਕਰਾ ਰਿਹਾ ਤੇ ਮੈਂ ਕਰ ਰਿਹਾ, ਮੈਂ ਜੇ ਸੰਗਤ ਵਿੱਚ ਆਇਆ ਤਾਂ ਤੂੰ ਲੈ ਕੇ ਆਇਆ, ਜੇ ਤੂੰ ਸੇਵਾ ਕਰਾ ਰਿਹਾ ਤੇ ਤੂੰ ਕਰਾ ਰਿਹਾ। ਸਤਿਗੁਰੂ ਜੀ ਹਮ ਤੇ ਕਛੂ ਨਾ ਹੋਵੈ ਦੇਵ। ਅਸੀਂ ਕੁਛ ਵੀ ਨਹੀਂ ਕਰ ਸਕਦੇ ਕਿਉਂਕਿ ਸਾਡੇ ਵੱਸ ਹੈ ਕੁਛ ਨਹੀਂ, ਅਸੀਂ ਤਾਂ ਪਰ ਵੱਸ ਹਾਂ। ਤੇ ਜਦੋਂ ਅਸੀਂ ਉਹਦੇ ਅਧੀਨ ਰਹਿ ਕੇ ਜੀਵਨ ਵਿੱਚ ਉਹਨੇ ਫਿਰ ਗਲਤ ਰਸਤੇ ਤੇ ਲੈ ਕੇ ਨਹੀਂ ਜਾਣਾ, ਉਹਨੇ ਕਿਰਪਾ ਹੀ ਕਰਨੀ, ਉਹਨੇ ਬਖਸ਼ਿਸ਼ ਹੀ ਕਰਨੀ ਹੈ। ਜਦੋਂ ਅਸੀਂ ਉਹਦੇ ਹੋ ਗਏ ਤੇ ਉਹਨੇ ਆਪਣੇ ਆਪ ਹੀ। ਤੇ ਆਪ ਜੀ ਭਾਗਾਂ ਵਾਲਿਓ, ਸਾਧ ਸੰਗਤ ਜੀ, ਆਪ ਜੀ ਦਾ ਵੀ ਤਜਰਬਾ ਹੈ।
ਤੇ ਦੇਖੋ ਨਾ, ਉਹ ਕਦਮ, ਉਹ ਸਮਾਂ ਜਿਸ ਵੇਲੇ ਆਉਂਦਾ ਨਾ ਸੰਗਤ ਕਰਨ ਦਾ, ਆਪਣੇ ਅੰਦਰ ਹਲਚਲ ਹੁੰਦੀ ਹੈ, ਆਪਣੇ ਆਪ ਉਹ ਕਦਮ ਚੱਲਦੇ ਆ, ਆਪਣੇ ਆਪ ਹੀ ਜੇ ਅਸੀਂ ਗੱਡੀ ਤੇ ਆਏ ਹਾਂ, ਆਪਣੇ ਆਪ ਹੀ ਗੱਡੀ ਉੱਧਰ ਆ ਜਾਏਗੀ, ਆਪਣੇ ਆਪ ਸਾਡੇ ਕਦਮ ਉੱਧਰ ਚੱਲਣਗੇ। ਤੇ ਗੁਰੂ ਮਹਾਰਾਜ ਕਹਿੰਦੇ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਪਰ ਉਹ ਕਿਰਪਾ ਕਰਕੇ ਆਪਣੇ ਮਾਰਗ ਤੇ ਪਾਉਣਾ। ਜਦੋਂ ਕਹਿੰਦੇ ਮੈਂ ਕਰਤਾ, ਮੈਂ ਕੀਤਾ, ਸਤਿਗੁਰੂ ਕਹਿੰਦੇ ਨਹੀਂ ਭਾਈ, ਇਹ ਅਰਦਾਸ ਕਰੋ, ਅੰਦਰੋਂ ਕਰੋ। ਤੁਮ ਲਾਵੋ ਤੁਮ ਲਾਗੈ ਸੇਵ, ਹਮ ਤੇ ਕਛੂ ਨਾ ਹੋਵੈ ਦੇਵ। ਸਤਿਗੁਰੂ ਸਾਡੇ ਕੋਲ ਕੁਛ ਵੀ ਨਹੀਂ ਹੋ ਸਕਦਾ, ਤੇ ਨਾ ਸਾਡਾ ਸਰੀਰ ਕਰ ਸਕਦਾ, ਤੇ ਨਾ ਸਾਡੀ ਸਿਆਣਪ ਹੈ, ਨਾ ਕੋਈ ਅਕਲ ਹੈ। ਤੇ ਗੁਰੂ ਮਹਾਰਾਜ ਜੀ ਜਿਤ ਤੂੰ ਲਾਵੈ ਤਿਤ ਹਮ ਲਾਗੇ, ਕਿਆ ਇਹ ਜੰਤ ਵਿਚਾਰੇ। ਜਿੱਥੇ ਤੂੰ ਲਾ ਲੈ, ਜਿਉ ਭਾਵੈ ਤੂੰ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ, ਹਮ ਭੂਲ ਬਿਗਾੜੈ ਦਿਨ ਸਰਾਤ ਹਰ ਲਾਜ ਰਖਾਏ, ਹਮ ਬਾਰਿਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ। ਤੇ ਜੇ ਤੂੰ ਤਾਂ ਸਾਰਾ ਕੁਝ ਕਰ ਸਕਦਾ ਤੇ ਸਤਿਗੁਰੂ ਮਹਾਰਾਜ ਕਿਰਪਾ ਕਰੋ। ਅਰਦਾਸ ਕੀਤੀ ਹੈ, ਕਹਿੰਦੇ ਤੁਮ ਲਾਵੋ ਤੁਮ ਲਾਗੈ ਸੇਵ, ਹਮ ਤੇ ਕਛੂ ਨਾ ਹੋਵੈ ਦੇਵ। ਪਰ ਇਹ ਨਹੀਂ ਕਿ ਅਸੀਂ ਇਹ ਮਨ ਦੇ ਵਿੱਚ ਕਈ ਲੋਕ ਕਰਦੇ ਆ ਵੀ ਅਸੀਂ ਕੀ ਕਰ ਸਕਦੇ, ਰੱਬ ਦੇ ਵੱਸ ਵਿੱਚ, ਕਿ ਫਿਰ ਇਸ ਗੱਲ ਦਾ ਜੀ ਨਜਾਇਜ਼ ਫਾਇਦਾ ਉਠਾਉਂਦੇ। ਅਸੀਂ ਉਦਮ ਵੀ ਕਰਨਾ, ਅਸੀਂ ਅਰਦਾਸ ਵੀ ਕਰਨੀ ਹੈ, ਬੇਨਤੀ ਵੀ ਕਰਨੀ ਹੈ, ਕਿ ਫਿਰ ਉਹਨੇ ਕਿਰਪਾ ਕਰਨੀ। ਅਸੀਂ ਚੱਲਣਾ ਤਾਂ ਹੈ, ਅੰਦਰੋਂ ਉਦਮ ਕਰਨਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ। ਸਤਿਗੁਰੂ ਜੀ ਕਿਰਪਾ ਕਰ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ, ਅਣਗਿਣਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।